ਕੰਧ ਡਿੱਗਣ ਦੀਆਂ ਤਸਵੀਰਾਂ ਨੇ ਸੁਨਾਮ ਦੇ ਪਿੰਡ ਕਣਕਵਾਲਾ ਭੰਗੋਆਂ ਦੀਆਂ ਜਿੱਥੇ ਉਸਾਰੀ ਚੱਲ ਰਹੀ ਸੀ ਤੇ ਸ਼ੈਲਰ ਦੀ ਕੰਧ ਡਿੱਗਣ ਨਾਲ ਤਿੰਨ ਮਜ਼ਦੂਰਾਂ ਦੀ ਢੇਠਾ ਦੱਬਨ ਨਾਲ ਮੌਤ ਹੋ ਗਈ ਜਦਕਿ ਦੋ ਗੰਭੀਰ ਵਿੱਚ ਜ਼ਖਮੀ ਹੋ ਗਏ ਜਿਨ੍ਹਾਂ ਨੂੰ ਸੁਨਾਮ ਦੇ ਸਿਵਲ ਹਸਪਤਾਲ ਵਿੱਚ ਪਹੜਤੀ ਕਰਵਾਇਆ ਗਿਆ ਸੁਤਾਰੇ ਰਹੇ ਸੀ ਜੀ ਪ੍ਰਾਇਡ ਤੇ ਚੜ ਰਹੇ ਸੀ ਜੀ ਉੱਤੇ ਬਸ ਟਰੇਡ ਆ ਖਾਗੀ ਤੇ ਕੰਧ ਬਸ ਐਂ ਇਕੋ ਦਾ ਸਬਸਟਰ ਕੋ ਸਾਨੂੰ ਤਾਂ ਲੱਗਾਈ ਸਾਨੂੰ ਕਿੰਨੇ ਲੋਕ ਥੱਲੇ ਆ ਗਏ ਦੱਸੋ ਸਾਰੀ ਗੱਲ ਪੰਜ 3-4 ਦਾ ਹੀ ਸੀ ਬਾਕੀ ਕੋਈ ਫਿਰ ਉਦੋਂ ਸੁਟ ਗਿਆ ਨਹੀਂ ਜੀ ਇੱਕ ਅੱਧਾ ਬੰਦਾ ਪਾਣੀ ਪੋਣੀ ਪੀਣ ਵਾਗਰ ਬਸ ਜਿਹੜਾ ਥੱਲੇ ਸਮਾਨ ਫੜਾਉਂਦਾ ਸੀ ਸਾਨੂੰ ਤਾਂ ਬਸ ਆ ਗੱਲ ਆਈ ਜਾ ਬਸ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਸੈਲਰ ਮਾਲਕ ਹੈ ਉਹਦੇ ਤੁਰੰਤ ਕਾਰਵਾਈ ਹੋਵੇ ਤੇ ਉਥੋਂ ਦੇ ठेकेदार ਤੇ ਸਰਕਾਰ ਤੋਂ ਹੀ ਮੰਗ ਕਰਦੇ ਆ ਵੀ ਸਰਕਾਰ ਜਿੱਥੇ ਪਹਿਲੀਆਂ ਸਰਕਾਰਾਂ ਮਜ਼ਦੂਰਾਂ ਨੂੰ ਮਤੇਰੀ ਮਾਲ ਜਿਹੜਾ ਸਲੂਕ ਤੇ ਵਰਤ ਰਹੀਆਂ ਦੀ ਪੰਜਾਬ ਦਾ ਮੁੱਖ ਮੰਤਰੀ ਉਦੋਂ ਵੀ ਨਕੰਮਾ ਸਾਬਤ ਹੋਇਆ ਇੱਥੇ ਪਹਿਲਾਂ ਵੀ ਜਾਨੀ ਕਿ ਦਰਜਣਾ ਮਜ਼ਦੂਰ ਢਿਗਾ ਥੱਲੇ ਆ ਕੇ ਇਸ ਤਰ੍ਹਾਂ 21 ਤਰ੍ਹਾਂ ਦੀ ਤੇ ਸਰਕਾਰ ਦੀ ਨਲਾਇਕੀ ਦੇ ਕਾਰਨ ਆ ਕੇ ਸਰਕਾਰ ਹਲੇ ਤੱਕ ਕੋਈ ਪਾਲਿਸੀ ਨਹੀਂ ਬਣਾ ਸਕੀ ਅਸੀਂ ਕਹਿੰਦੇ ਆ ਵੀ ਅਸੀਂ ਮੰਗ ਕਰਦੇ ਆ ਅ 50 ਲੱਖ ਰੁਪਇਆ ਮਾਮਲਾ ਤੇ ਇੱਕ ਪਰਿਵਾਰ ਨੂੰ ਸਰਕਾਰੀ ਨੌਕਰੀ ਤੇ ਤੁਰੰਤ ਕਾਰਵਾਈ ਹੋਵੇ ਤੇ ਜੇ ਸਰਕਾਰ ਇਹਦੇ ਤੇ ਕੋ ਢਲ ਵਰਤੀ ਹੈ ਤਾਂ ਅਸੀਂ ਜਾਨੀ ਕਿ ਤਕੜਾ ਜਿਹੜਾ ਸੰਘਰਸ਼ ਕਰਾਂਗੇ ਉਹਨਾਂ ਦੇ ਸਮੇਂ ਦੇ ਵਿੱਚ ਕਿਉਂਕਿ ਪੰਜਾਬ ਦਾ ਮੁੱਖ ਮੰਤਰੀ ਮਜ਼ਦੂਰਾਂ ਨਾਲ ਇੱਕ ਵੀ ਹਲੇ ਤੱਕ ਕੋਈ ਮੀਟਿੰਗ ਨਹੀਂ ਕੀਤੀ ਜਿਹਦੇ ਕਰਕੇ ਉਹ ਸਮਝਦੇ ਨੇ ਇੱਥੇ ਮਜ਼ਦੂਰ ਕੋਈ ਸੀਵਰੇਜ ਦੇ ਕੇ ਮਰ ਮੌਤ ਹੋ ਜਾਂਦੀ ਹੈ ਵੱਡੀਆਂ-ਵੱਡੀਆਂ ਗੱਲਾਂ ਜਾਨੀ ਕਿ ਮੁੱਖ ਮੰਤਰੀ ਸਾਹਿਬ ਕਰਦੇ ਨੇ ਪਰ ਮਜ਼ਦੂਰਾਂ ਨਾਲ ਹਲੇ ਤੱਕ ਕੋਈ ਮੀਟਿੰਗ ਨਹੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਕੋਈ ਪਾਲਿਸੀ ਨਹੀਂ ਉਹ ਜਣੀ ਕਿ ਸਾਨੂੰ ਮੰਡੀ ਦਾ ਮਾਲ ਸਮਝਦੇ ਨੇ ਵੀ ਜੇ ਕਿਤੇ ਕੋਈ ਇਹੋ ਜਿਹੇ ਘਾਟਨੇ ਨੇ ਜਿਹੜੀਆਂ ਵਾਪਰ ਗਈਆਂ ਤਾਂ ਉਹਦੇ ਤੇ ਕਿਸੇ ਨੂੰ ਘੋਗਾ ਤੱਕ ਦੇ ਪੈਸੇ ਦੇ ਕੇ ਟਿਕਾ ਦੋ ਮਾੜਾ ਮੋਟਾ ਖਰਚਾ ਦੇ ਕੇ ਵੀ ਦੱਬ ਦੇਣਗੇ ਲੋਕ ਇਸ ਕਰਕੇ ਉਹ ਮਜ਼ਦੂਰਾਂ ਨੂੰ ਜਣੀ ਕਿ ਮੰਡੀ ਦਾ ਮਾਲ ਸਮਝਦੇ ਤੇ ਮੈਂ ਨਖੇਦੀ ਕਰਦਾ ਇੱਥੋਂ ਦੇ ਮੁੱਖ ਮੰਤਰੀ ਦੀ ਬਹੁ ਘਟੀਆ ਮੁੱਖ ਮੰਤਰੀ ਹੈ ਜਿਹੜਾ ਪਿਛਲੇ 2 ਸਾਲਾਂ ਤੋਂ 24 ਮਹੀਨਿਆਂ ਤੋਂ ਵੱਧ ਉਹਦੀ ਜਣੀ ਕਿ ਸਰਕਾਰ ਹੈ ਜਿਹੜੀ ਬਣੀ ਨੂੰ ਹੋ ਗਏ 28 ਮਹੀਨੇ ਤਾਂ ਫਿਰ ਵੀ ਜਣੀ ਕਿ ਕੋਈ ਮਜ਼ਦੂਰਾਂ ਦੇ ਹੱਕ ਦੇ ਵਿੱਚ ਅੱਜ ਤੱਕ ਕੋਈ ਵੀ ਉਹਨਾਂ ਨੇ ਹੱਲ ਨਾ ਨਾੜੀ ਮਾਰਿਆ ਇਸ ਕਰਕੇ ਅਸੀਂ ਸੰਘਰਸ਼ ਕਰਾਂਗੇ ਸਾਨੂੰ ਪਤਾ ਵੀ ਸੰਘਰਸ਼ ਤੋਂ ਬਿਨਾ ਕੋਈ ਹੱਲ ਨਹੀਂ ਹੋਣਾ ਕਿਉਂਕਿ ਮੁੱਖ ਮੰਤਰੀ ਇੱਥੇ ਘਟਿਆ ਸਰਕਾਰ ਘਟਿਆ ਤੇ ਉਹਦੇ ਲਈ ਅਸੀਂ ਮੰਗ ਕਰਦੇ ਆਂ ਵੀ 50 ਲੱਖ ਰੁਪਇਆ ਮਾਮਜ਼ਾ ਇੱਕ ਪਰਿਵਾਰ ਨੂੰ ਨੌਕਰੀ ਜੀ ਆਪਣੇ ਕਲਕਵਾਲ ਚੈਨਲ ਸੈਲਰ ਬਣਦੇ ਸੀ ਉਹ 25 30 ਫੁੱਟ ਕੰਧ ਸੀ ਇੱਥੇ ਜਿਹੜੇ ਮਜ਼ਦੂਰ ਉੱਥੇ ਕੰਮ ਕਰਦੇ ਸੀ ਉਹ اچانک ਕੰਧ ਇਹਨਾਂ ਕੋ ਫਰਾਟ ਗਈ ਪੰਜ ਬੰਦੇ ਸੀਗੇ ਪੰਜ ਬੰਦੇ ਦੇ ਵਿੱਚੋਂ ਤਿੰਨ ਸਬੇਰ ਹੋ ਗਏ ਤੇ ਦੋ ਮਤਲਬ ਪੂਰੀ ਤਰ੍ਹਾਂ ਜ਼ਖਮੀ ਨੇ ਬਹੁਤ ਹੀ ਗਰੀਬ ਪਰਿਵਾਰ ਨੇ ਮਿਹਨਤ ਮਜ਼ਦੂਰੀ ਕਰਕੇ ਆਂਦੇ ਵਿਚਾਰੇ ਬਹੁਤ ਅਸੀ ਗਰੀਬ ਪਰਿਵਾਰ ਹੈ ਜੀ ਕਿ ਸ਼ੈਲਰ ਬਣੇ ਰਹਿ ਤੀਗਾ ਤੇ 25 26 ਫੁੱਟ ਦੀ ਗੱਜ ਸੀ ਮਜ਼ਦੂਰੀ ਇੱਥੇ ਕੰਮ ਕਰ ਰਹੀ ਸੀ ਤਾਂ ਉਹਨਾਂ ਦੇ ਅੱਗੇ ਪੜੀ ਚੀਜ਼ ਕਿੰਨੇ ਲੋਗਾਂ ਦੀ ਡੈਥ ਹੋ ਗਈ ਇਹ ਦੋ ਹੀਰੋ ਫਤਿਹ ਜੀ ਤੇ ਇੱਕ ਮੁੰਡਾ ਧਰਮਗੜ ਤੋਂ ਸੀਗਾ ਤੇ ਇੱਕ ਮੁੰਡਾ ਜੱਟ ਮੀਆਂ ਉਹ ਬਾਟਿਆ ਸੀ ਕੀ ਚਾਹਣ ਤੁਸੀਂ ਮਤਲਬ ਹਾਂ ਅਜੀ ਤਰ੍ਹਾਂ ਤੋਂ ਹੀ ਮੰਗ ਚਾਉਣਾ ਜੀ ਬਹੁਤ ਗਰੀਬ ਪਰਿਵਾਰ ਹੈ ਜੀ ਇਹ ਇਹਨਾਂ ਦੇ ਕਿਛੇ ਸਿੱਕੇ ਜਿਹੜੇ ਡੈੱਥ ਹੋਈ ਹੈ ਜੀ ਤੋਂ ਦੋ ਕੁੜੀਆਂ ਨੇ ਜਿਹਦੇ ਤਿੰਨ ਬੇਟੇ ਨੇਗੇ ਤੇ ਜਿਹੜਾ ਦੂਸਰਾ ਉਹਦੇ ਵੀ ਦੋ ਕੁੜੀਆਂ ਨੇ ਜੀ ਇਹ ਸਰਕਾਰ ਤੋਂ ਬਸ ਇਹੀ ਮੰਗ ਚਾਹੁੰਦੇ ਆ ਵੀ ਇਹਨਾਂ ਦੀ ਮੰਗ ਆਪਣੇ ਕੰਟੋਰ ਤੋਂ ਹੋਵੇ ਉਹਦੇ ਨਵੇਂ ਕਦਰ ਵੀ ਸਾਰੀ ਕਰਦੇ ਜਿਹੜਾ ਸਾਰੀ ਦੌਰਾਨ ਹੀ ਅੱਜ ਮਰਦਾ ਉਹ ਕੰਡ ਕਰਦੀ ਉਹਦੇ ਥੱਲੇ ਜਿਹੜੇ ਮਤਲਬ ਮਜ਼ਦੂਰ ਕੰਮ ਕਰਦੇ ਉਹ ਪੰਜ ਜਾਣੇ ਮਰੇ ਆ ਗਏ ਕੱਲ੍ਹ ਜੋ ਤਿੰਨਾਂ ਦੇ ਡੱਟ ਹੋ ਗਏ ਇੱਕ ਪਟਿਆਲੇ ਦੇ ਡੱਟੂਗੀ ਦੀ ਬੋਲ ਤੇ ਆਪਾਂ ਇਹ ਇੱਕ ਚਸ਼ਮੀਓ ਫੁੱਟਰੇ ਵਾਲੇ ਤੇ ਦੇਖੇ ਤੇ ਖਾਉਂਦਾ ਬਾਕੀ ਉਹਨਾਂ ਦੇ ਸਟੇਟਮੈਂਟ ਆ ਜੋ ਵੀ ਆ ਵਾਰਤੋਂ ਉਹਨਾਂ ਦੇ ਮੁੱਖ ਮੁਲਾਜ਼ਮਾਂ ਦਾਰੀ ਤੋਂ ਇਹਨਾਂ ਨੂੰ